ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਗੱਲ ਕਰਨੀ ਹੈ ਜਿਹੜੇ ਸਾਡੇ ਕੌਮ ਦੇ ਵਿੱਚ ਦੋਗਲੇ ਲੋਕ ਨੇ, ਜਿਹੜੇ ਧਰਮ, ਮਜ਼ਹਬ ਜਾਂ ਕੌਮ ਦੇ ਨਾਂ 'ਤੇ ਲੋਕਾਂ ਨੂੰ ਆਪਸ ਵਿੱਚ ਲੜਾਉਂਦੇ ਨੇ। ਉਹਨਾਂ ਵਿੱਚੋਂ ਸਭ ਤੋਂ ਵੱਡਾ ਦੋਗਲਾ BaljitSinghDaduwal, ਜੋ ਅਖੌਤੀ ਸੰਤ ਵੀ ਹੈ, ਉਹਦੀ ਮੈਂ ਅੱਜ ਇੱਕ ਕਰਤੂਤ ਦੱਸਣ ਲੱਗਾ। ਜਿਹੜੇ ਬਿਆਸ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਇੱਕ ਜਗਮਾਲ ਵਾਲੀ ਡੇਰੇ ਦਾ ਮੁਖੀ ਉਹਨਾਂ ਨੇ ਨਵਾਂ ਲਾਇਆ, ਉੱਥੇ ਦਾਦੂਵਾਲ ਬਲਜੀਤ ਸਿੰਘ ਪਹੁੰਚਦਾ ਹੈ। ਮੈਂ ਜਿੰਨੇ ਵੀ ਪੰਜਾਬ ਦੇ, ਭਾਰਤ ਦੇ ਵਸਿੰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰ ਦੇਵਾਂ, ਭਾਵੇਂ ਸਰਸੇ ਵਾਲੇ ਹੋਣ, ਭਾਵੇਂ ਬਿਆਸ ਵਾਲੇ ਜਾਂ ਰਾਧਾ ਸੁਆਮੀ, ਇਹ ਭਾਰਤ ਦੇ ਵਸਿੰਦੇ ਲੋਕ ਨੇ, ਪੰਜਾਬ ਦੇ ਵਸਿੰਦੇ ਲੋਕ ਨੇ। ਭਾਈਚਾਰਕ ਸਾਂਝ ਤੌਰ 'ਤੇ ਸਾਡਾ ਕਿਸੇ ਨਾਲ ਕੋਈ ਵਿਰੋਧ ਨਹੀਂ। ਭਾਵੇਂ ਬਿਆਸ ਮੁਖੀ ਹੈ, ਭਾਵੇਂ ਸਰਸਾ ਮੁਖੀ ਹੈ, ਭਾਵੇਂ ਰਾਧਾ ਸੁਆਮੀਆਂ ਦਾ ਬਾਬਾ ਹੈ। ਮੈਂ ਗੱਲ ਇਹ ਕਰਨੀ ਹੈ ਵੀ ਜਿਹੜਾ ਦਾਦੂਵਾਲ ਹੈ, ਇਹ ਹਰਾਮਖੋਰ ਪਹਿਲਾਂ ਜਦੋਂ ਇਹਨੇ ਪ੍ਰਸਿੱਧੀ ਪ੍ਰਾਪਤ ਕੀਤੀ ਹੈ, ਆਪਣੇ ਆਪ ਨੂੰ ਮਸ਼ਹੂਰ ਕੀਤਾ ਇਹ ਕਹਿ ਲਈਏ, ਤਾਂ ਇਹ ਸਰਸੇ ਵਾਲੇ ਸਾਧ ਨਾਲ ਖਹਿੰਦਾ ਰਿਹਾ। ਬੜੀ ਇਹਨੇ ਕੰਟਰੋਵਰਸੀ ਉਹਦੇ ਨਾਲ ਬੋਲ ਕੇ ਕੀਤੀ। ਅਤੇ ਹੁਣ ਇਹ ਜਿਹੜਾ ਬਿਆਸ ਦਾ ਮੁਖੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨੂੰ ਉਹਦੇ ਹੈਲੀਕਾਪਟਰ ਵਿੱਚ ਚੜ੍ਹਾਉਣ ਤੱਕ ਜਾਂਦਾ। ਜਦੋਂ ਜਗਮਾਲ ਵਾਲੀ ਡੇਰੇ ਦਾ ਮੁਖੀ ਬਣਾਇਆ, ਉੱਥੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਇਹ ਨਾਅਰੇ ਲੱਗੇ, ਉੱਥੇ ਇਹ ਵਿੱਚ ਬੋਲ ਰਿਹਾ। ਉਹਦੇ ਸਿਰ 'ਤੇ ਜਿਹੜਾ ਜਗਮਾਲ ਵਾਲੀ ਡੇਰੇ ਦਾ ਮੁਖੀ ਬਣਾਇਆ, ਦਸਤਾਰ ਸਜਾਈ ਗਈ, ਉੱਥੇ ਇਹ ਹਾਜ਼ਰ ਹੈ। ਬਹੁਤ ਵਾਰੀ ਜਿਹੜੇ ਸਾਡੇ ਦਰਸ਼ਕ ਨੇ, ਪੰਜਾਬ ਦੇ ਵਸਿੰਦੇ ਲੋਕ ਨੇ, ਉਹ ਇੱਦਾਂ ਕਿਆਸਰਾਈਆਂ ਲਾ ਲੈਂਦੇ ਆ ਕਿ ਸ਼ਾਇਦ ਬੂਟਾ ਸਿੰਘ ਕਿਸੇ ਦਾ ਵਿਰੋਧ ਕਰਦਾ। ਜੇ ਵੀ ਕਿਸੇ ਨੇ ਡੇਰਾ ਬਣਾਇਆ, ਉਹ ਜਿਹੜੇ ਲੋਕ ਜਾਂਦੇ ਨੇ ਉਹਨਾਂ ਦੀ ਭਾਵਨਾ, ਉਹਨਾਂ ਦੀ ਸ਼ਰਧਾ ਹੈ। ਮੈਂ ਅੱਜ ਤੱਕ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਨਾ ਹੀ ਕਰਨੀ ਹੈ।
ਪਰ ਜਦੋਂ ਕੋਈ ਡੇਰੇ ਦਾ ਮੁਖੀ ਗਲਤ ਹੁੰਦਾ, ਉਦੋਂ ਉਹਨੂੰ ਲਾਹਨਤਾਂ ਪਾਈਆਂ ਜਾਂਦੀਆਂ ਨੇ। ਇਕੱਲੇ ਇਹ ਬਿਆਸ ਦਾ ਡੇਰਾ ਜਾਂ ਸਰਸੇ ਦਾ ਡੇਰਾ ਨਹੀਂ, ਜਿਹੜੇ ਸਾਡੀ ਸਿੱਖ ਕੌਮ ਦੇ ਡੇਰੇ ਨੇ, ਮੈਂ ਉਹਨਾਂ ਦੀ ਵੀ ਗੱਲ ਕਰਦਾ ਜਦੋਂ ਵਿਰੋਧਤਾ ਦੀ ਗੱਲ ਕਰਦੇ ਹਾਂ। ਪਰ ਜਿਹੜੀ ਮੈਂ ਹੁਣ ਗੱਲ ਤੁਹਾਡੇ ਸਾਹਮਣੇ ਰੱਖੀ ਹੈ, ਮੈਂ ਕੇਵਲ ਇਸ ਸੰਦਰਭ ਵਿੱਚ ਰੱਖੀ ਹੈ ਕਿ ਜਿਹੜੇ ਇਹ ਸਿੱਖ ਪ੍ਰਚਾਰਕ ਸਟੇਜਾਂ 'ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਵਰਤਦੇ ਨੇ, ਡੇਰਾ ਮੁਖੀ ਨੂੰ ਜਾਂ ਸਰਸੇ ਵਾਲੇ ਨੂੰ ਭੰਡਦੇ ਰਹੇ ਨੇ। ਇਹਨਾਂ ਨੂੰ ਜਿਹੜਾ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਇਹ ਨਾਅਰੇ ਤੋਂ ਵੀ ਨਫ਼ਰਤ ਸੀ। ਅਤੇ ਜਾਣੀ ਕਿ ਲੋਕਾਂ ਦੇ ਵਿੱਚ ਜੋ ਕੁਝ ਇਹ ਪ੍ਰਚਾਰਦੇ ਨੇ, ਲੋਕਾਂ 'ਤੇ ਕੀ ਅਸਰ ਪੈਂਦਾ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਡੇਰਾ ਮੁਖੀ ਦੀ ਕੋਈ ਸਿਫਤ ਕਰ ਰਿਹਾ ਜਾਂ ਸੌਦੇ ਸਾਧ ਦੀ ਕੋਈ ਸਿਫਤ ਕਰ ਰਿਹਾ, ਬਿਲਕੁਲ ਨਹੀਂ। ਮੇਰਾ ਇੱਕ ਜਿਹੜਾ ਪਰਸਨਲ ਕਹਿਣ ਦਾ ਕੋਈ ਤਰੀਕਾ ਹੁੰਦਾ, ਉਹ ਇਹ ਹੁੰਦਾ ਕਿ ਜਿਹੜਾ ਬੰਦਾ ਵੀ ਗੰਦ ਪਾਉਂਦਾ, ਉਹ ਕਿਸੇ ਵੀ ਡੇਰੇ ਦਾ ਮਾਲਕ ਹੋਵੇ, ਉਹਦੇ ਆਪਾਂ ਬਰਖਲਾਫ ਹਾਂ, ਹਰ ਵਕਤ ਡਟ ਕੇ ਉਹਦਾ ਵਿਰੋਧ ਕਰਦੇ ਹਾਂ। ਪਰ ਜਿਹੜੇ ਬੰਦੇ ਦੋਗਲੇ ਨੇ, ਮੈਂ ਉਹਨਾਂ ਦੀ ਇਹ ਗੱਲ ਅੱਜ ਤੁਹਾਡੇ ਸਾਹਮਣੇ ਰੱਖੀ ਹੈ। ਦਾਦੂਵਾਲ ਜਿਹੜਾ ਇਹ ਮਸ਼ਹੂਰ ਕਿੱਥੋਂ ਹੋਇਆ? ਜਿਹੜਾ ਸਰਸੇ ਵਾਲਾ ਸੌਦਾ ਸਾਧ ਸੀ ਰਾਮ ਰਹੀਮ ਗੁਰਮੀਤ ਸਿੰਘ, ਉਹਦਾ ਵਿਰੋਧ ਕਰਕੇ ਹੋਇਆ। ਅਤੇ ਇਹ ਲੋਕ ਇੰਨੇ ਕੁ ਦੋਗਲੇ ਨੇ ਅਤੇ ਹੁਣ ਹਰ ਵਕਤ ਇਹ ਜਿਹੜਾ ਡਾਕਟਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ ਬਿਆਸ ਦਾ ਮੁਖੀ, ਉਹਦੇ ਨਾਲ ਹੁੰਦਾ, ਉਹਦੇ ਸਮਾਗਮਾਂ ਵਿੱਚ ਹੁੰਦਾ। ਜੇ ਉਹ ਇੰਨੇ ਚੰਗੇ ਨੇ ਤਾਂ ਫਿਰ ਤੁਸੀਂ ਸਟੇਜਾਂ 'ਤੇ ਭੰਡਦੇ ਕਿਉਂ? ਮੇਰਾ ਇੱਥੇ ਕਿਸੇ ਨੂੰ ਚੰਗਾ ਮਾੜਾ ਕਹਿਣ ਤੋਂ ਮਤਲਬ ਨਹੀਂ ਹੈਗਾ ਕਿ ਮੈਂ ਸਰਸੇ ਵਾਲਿਆਂ ਨੂੰ ਜਾਂ ਬਿਆਸ ਵਾਲਿਆਂ ਨੂੰ ਚੰਗੇ ਕਹਿ ਰਿਹਾ ਜਾਂ ਮਾੜਾ ਕਹਿ ਰਿਹਾ, ਇਹਦਾ ਮੇਰਾ ਕੋਈ ਮਤਲਬ ਨਹੀਂ, ਕਿਉਂਕਿ ਮੈਂ ਤਾਂ ਪਹਿਲਾਂ ਹੀ ਸਪਸ਼ਟ ਕੀਤਾ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਿਸੇ ਨੂੰ ਮੰਨਦੇ ਨਹੀਂ। ਪਰ ਜਿਹੜੀ ਸਾਡੀ ਕੌਮ ਦੇ ਵਿੱਚ ਆਪਣੇ ਆਪ ਨੂੰ ਇਹ ਅਖੌਤੀ ਪ੍ਰਚਾਰਕ ਬਣੇ ਨੇ, ਜਿਹੜੇ ਲੋਕਾਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕੁਝ ਹੋਰ ਕਹਿੰਦੇ ਨੇ ਅਤੇ ਆਪ ਕੁਝ ਹੋਰ ਕਰਦੇ ਆ। ਹੁਣ ਸਾਹਮਣੇ ਆ ਹੀ ਗਿਆ ਸਾਰਾ ਕੁਛ, ਸ਼ਰੇਆਮ ਮੀਡੀਆ 'ਤੇ ਆਇਆ। ਉਹ ਜ਼ਿੰਮੇਵਾਰ ਡੇਰੇ ਵਾਲੇ ਨੇ ਜੀ, ਭਜਨ ਬੰਦਗੀ ਕਰਨ ਵਾਲੇ ਨੇ। ਜੇ ਭਜਨ ਬੰਦਗੀ ਕਰਨ ਵਾਲੇ ਨੇ, ਫਿਰ ਤੁਸੀਂ ਪਹਿਲਾਂ ਐਡੀਆਂ ਐਡੀਆਂ ਲੋਕਾਂ ਦੇ ਵਿੱਚ ਚਰਚਾਵਾਂ ਕਿਉਂ ਛੇੜੀਆਂ, ਭੰਡਿਆ ਕਿਉਂ ਉਹਨਾਂ ਨੂੰ? ਜਦੋਂ 1978 ਦੀ ਗੱਲ ਕਰਦੇ ਹੋ, ਉਦੋਂ ਜਿਹੜਾ ਇਹ ਕਾਂਡ ਹੋਇਆ ਸੀ ਉੱਥੇ ਸਾਡੇ ਜੀ 13 ਸਿੰਘ ਸ਼ਹੀਦ ਕਰਤੇ, ਅਤੇ ਫਿਰ ਉਦੋਂ ਇਹ ਰੌਲੇ ਕਿਉਂ ਪਾਏ ਸੀ?
ਹਾਲਾਂਕਿ ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਡੇਰੇ ਨੇ, ਭਾਵੇਂ ਉਹ ਸਿੱਖਾਂ ਦੇ ਹੋਣ, ਭਾਵੇਂ ਕੋਈ ਵੀ ਹੋਵੇ, ਜਾਣੀ ਕਿ ਮੇਰਾ ਮਤਲਬ ਇਹ ਹੈ ਵੀ ਉਹ ਇਨਸਾਨ ਤਾਂ ਇਨਸਾਨ ਹੀ ਨੇ। ਅਸੀਂ ਨਹੀਂ ਮੰਨਣਾ, ਨਾ ਮੰਨੀਏ, ਅਸੀਂ ਭਾਈਚਾਰਕ ਜਿਹੜੀ ਸਾਂਝ ਹੈ ਉਹਨੂੰ ਬਰਕਰਾਰ ਰੱਖ ਸਕਦੇ ਹਾਂ। ਪਰ ਕੀ ਜਿਹੜੇ ਇਹ ਦੋਗਲੇ ਪ੍ਰਚਾਰਕ ਨੇ ਸਟੇਜ 'ਤੇ ਕਹਿ ਨਹੀਂ ਸਕਦੇ ਵੀ ਅਸੀਂ ਜੋ ਚਾਹੁੰਦੇ ਹਾਂ ਪੰਜਾਬ ਦਾ ਮਾਹੌਲ ਵਧੀਆ ਬਣਿਆ ਰਹੇ, ਭਾਈਚਾਰਕ ਸਾਂਝ ਬਣੀ ਰਹੇ? ਤੇ ਇਹ ਦੋਗਲਾਪਣ ਕਿਉਂ ਦਿਖਾਉਂਦੇ ਆ? ਕਿਉਂ ਨਹੀਂ ਸਪਸ਼ਟ ਕਰਦੇ ਲੋਕਾਂ ਨੂੰ? ਮੈਂ ਇੱਥੇ ਇੱਕ ਬੇਨਤੀ ਤੁਹਾਨੂੰ ਕਲੀਅਰ ਜਿਹੀ ਕਰਨੀ ਹੈ, ਕੋਈ ਸਰਸੇ ਜਾਂਦਾ ਉਹ ਜਾਵੇ, ਕਿਸੇ ਨੂੰ ਰੋਕ ਟੋਕ ਨਹੀਂ। ਕੋਈ ਬਿਆਸ ਜਾਂਦਾ ਉਹ ਜਾਵੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ। ਕੋਈ ਰਾਧਾ ਸੁਆਮੀ ਦੇ ਜਾਂਦਾ, ਕਿਤੇ ਜਾਵੇ, ਕੋਈ ਰੋਕ ਟੋਕ ਨਹੀਂ। ਗੱਲ ਤਾਂ ਇਹ ਹੈ ਵੀ ਉਹ ਬੰਦਾ ਆਪਣਾ ਸਟੈਂਡ ਰੱਖੇ ਜਿੱਥੇ ਵੀ ਜਾਂਦਾ। ਅਸੀਂ ਜਦੋਂ ਧਰਮ ਪਰਿਵਰਤਨ ਦੀ ਗੱਲ ਕਰਦੇ ਹਾਂ, ਉਦੋਂ ਕਾਫੀ ਇਹ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਨੇ ਤੇ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਹੈ, ਅਸੀਂ ਉਹਦੇ ਵੱਲ ਧਿਆਨ ਦਈਏ। ਮੈਂ ਜਿਹੜੀ ਅੱਜ ਗੱਲ ਕੀਤੀ ਹੈ, ਜਿਹੜੇ ਬੰਦੇ ਸਿੱਖ ਕੌਮ ਦੀਆਂ ਸਟੇਜਾਂ 'ਤੇ ਖੜ੍ਹ ਕੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਖੜ੍ਹ ਕੇ ਸਰਸੇ ਵਾਲੇ ਨੂੰ ਬਲਾਤਕਾਰੀ ਕਹਿੰਦੇ ਰਹੇ ਹੈ, ਜਾਂ ਭਾਈ ਰਣਜੀਤ ਸਿੰਘ ਨੇ ਕਹਿੰਦੇ ਨਿਰੰਕਾਰੀ ਦਾ ਸੋਧਾ ਲਾਇਆ ਸੀ ਰਾਧਾ ਸੁਆਮੀ ਦਾ, ਇਹ ਗੱਲਾਂ ਆਉਂਦੀਆਂ ਰਹੀਆਂ ਨੇ। ਫਿਰ ਉਹ ਗੱਲਾਂ ਕਿਉਂ ਕਰਦੇ ਹੋ ਤੁਸੀਂ? ਜੇ ਤੁਸੀਂ ਇਹਨਾਂ ਦੇ ਸਮਾਗਮਾਂ ਵਿੱਚ ਇਕੱਠੇ ਬੈਠਣਾ ਜਾ ਕੇ, ਉੱਥੇ ਪ੍ਰਸ਼ਾਦਾ ਪਾਣੀ ਛਕਣਾ, ਫਿਰ ਲੋਕਾਂ ਨੂੰ ਕਿਉਂ ਲੜਾ ਰਹੇ ਹੋ? ਇੱਕ ਸਟੈਂਡ ਤਾਂ ਕਲੀਅਰ ਕਰ ਦਿਓ। ਜਾਣੀ ਕਿ ਦਾਦੂਵਾਲ ਸਭ ਤੋਂ ਵੱਡਾ ਦੋਗਲਾ, ਸਿਰੇ ਦੀ ਗਲੱਕ ਜੇ ਕਹਿ ਸਕਦੇ ਹਾਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।